ਦੁਕਾਨ ਦਾ ਸਾਰਾ ਸਮਾਨ ਹੀ ਰੁੜ ਗਿਆ। ਰੋਟੀ ਤਾਂ ਵੀ ਅਸੀਂ ਆਵਾਜ਼ਾਰ ਹੋ ਗਿਆ। ਤੇ ਮਿਲਦਾ ਤੇ ਅਸੀਂ ਇੰਨੇ ਇੰਨੇ ਫੁੱਟ ਕਰੋਨਾ ਸੀ, ਸਾਨੂੰ ਪੁੱਛ ਕੇ ਦੇਖੋ ਸਾਡਾ ਕਿਸ ਤਰ੍ਹਾਂ ਹਾਲ ਹੈ।
ਪੁਲ ਨੰਬਰ ਚਾਰ ਸੁਜਾਨਪੁਰ ਤੋਂ ਤਬਾਹੀ ਦੇ ਮੰਜ਼ਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਲੋਕ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਬਰਸਾਤ ਹੋਈ ਹੈ ਔਰ ਜਿਹੜਾ ਹੜ੍ਹ ਇੱਥੇ ਆਇਆ ਹੈ, ਉਸ ਦੇ ਨਾਲ ਕਾਫੀ ਨੁਕਸਾਨ ਇਸ ਇਲਾਕੇ ਦੇ ਵਿੱਚ ਹੋਇਆ। ਬਜ਼ੁਰਗ ਮਾਤਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਮਾਤਾ ਜੀ, ਕਿਉਂ ਰੋ ਰਹੇ ਹੋ, ਕੀ ਕਾਰਨ ਹੈ?
ਦੇਖੋ, ਸਾਡੇ ਤਿੰਨ ਦਿਨ ਹੋ ਗਏ, ਚਾਰ ਦਿਨ, ਮੁੰਡਿਆਂ ਨੇ ਦੁਕਾਨ ਹੀ ਖੋਲੀ, ਦੁਕਾਨ ਦਾ ਸਾਰਾ ਸਮਾਨ ਹੀ ਰੁੜ ਗਿਆ, ਕੋਈ ਚੀਜ਼ ਨਹੀਂ ਰਹੀ। ਅਸੀਂ ਐਸੇ ਪਰੇਸ਼ਾਨ ਆ, ਰੋਟੀ ਤਾਂ ਵੀ ਅਸੀਂ ਆਵਾਜ਼ਾਰ ਹੋ ਗਿਆ। ਕੁਰਬਾਨ ਕਰੋ, ਤੁਹਾਨੂੰ ਅੱਜ ਰੋਟੀ ਆਈ ਹੈ, ਤੂੰ ਉਹਨਾਂ ਨੂੰ ਸੁਨੇਹਾ ਪੁੱਜਿਆ ਤੇ।
ਮਾਤਾ ਜੀ, ਰੋਵੋ ਨਾ ਤੁਸੀਂ, ਤੁਹਾਡਾ ਕੋਈ ਨਾ ਕੋਈ ਹੱਲ ਸਰਕਾਰ ਜ਼ਰੂਰ ਕਰੇਗੀ। ਤੁਸੀਂ ਰੋਵੋ ਨਾ। ਰਾਸ਼ਨ ਨਹੀਂ ਹੈ ਤੁਹਾਡੇ ਕੋਲ ਘਰੇ?
ਰਾਸ਼ਨ ਨਹੀਂ ਮਿਲਿਆ।
ਰਾਸ਼ਨ ਨਹੀਂ ਦੇ ਕੇ ਗਏ?
ਨਹੀਂ, ਰਾਸ਼ਨ ਨਹੀਂ ਮਿਲਿਆ ਸਾਨੂੰ। ਹਾਂਜੀ, ਜੇ ਮਿਲਦਾ ਤੇ ਅਸੀਂ ਇੰਨੇ ਇੰਨੇ ਫੁੱਟ ਕਰੋਨਾ ਸੀ, ਸਾਨੂੰ ਪੁੱਛ ਕੇ ਦੇਖੋ ਸਾਡਾ ਕਿਸ ਤਰ੍ਹਾਂ ਹਾਲ ਹੈ।
ਓਕੇ ਮਾਤਾ ਜੀ, ਮੈਂ ਹੁਣੇ ਅਹ, ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਦਾ ਹੁਣੇ, ਮੈਂ ਅਧਿਕਾਰੀਆਂ ਨਾਲ ਗੱਲ ਕਰਦਾ ਹੁਣੇ ਤੇ ਤੁਹਾਨੂੰ
ਸਾਡਾ ਥੋੜਾ ਬਹੁਤਾ ਹੱਲ ਤੇ ਕਰਨਾ ਚਾਹੀਦਾ ਥੋੜਾ।
ਮੈਂ ਹੁਣੇ ਹੀ ਫੋਨ ਕਰ ਰਿਹਾ, ਤੁਸੀਂ ਇੱਕ ਮਿੰਟ। ਅ, ਮੈਂ ਅ, ਜਿਹੜੇ ਨੋਡਲ ਇੰਚਾਰਜ ਨੇ ਸੁਜਾਨਪੁਰ ਦੇ, ਉਹਨਾਂ ਨੂੰ ਮੈਂ ਕਾਲ ਕਰ ਰਿਹਾ। ਬਜ਼ੁਰਗ ਮਾਤਾ ਨੂੰ ਰਾਸ਼ਨ ਨਾ ਮਿਲਣ ਤੋਂ ਬਾਅਦ ਸਾਡੇ ਵੱਲੋਂ P A to D C ਰੋਹਿਤ ਸ਼ਰਮਾ ਹੋਣਾ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਪੰਜ ਮਿੰਟ ਦੇ ਅੰਦਰ ਉਹਨਾਂ ਦੇ ਪਰਿਵਾਰ ਨੂੰ ਰਾਸ਼ਨ ਮੁਹੱਈਆ ਕਰਾ ਦਿੱਤਾ ਗਿਆ। ਲਗਾਤਾਰ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਕੁਝ ਲੋਕ ਜਿਹੜੇ ਰਾਸ਼ਨ ਤੋਂ ਬਗੈਰ ਰਹਿ ਜਾਂਦੇ ਨੇ, ਸਾਡੀ ਵੀ ਉਹਨਾਂ ਨੂੰ ਨਿਵੇਦਨ ਹੈ ਕਿ ਜਿਹੜਾ ਸਰਕਾਰ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਸ ਦੇ ਉੱਪਰ ਫੋਨ ਕਰਕੇ ਤੁਸੀਂ ਰਾਸ਼ਨ ਮੰਗਵਾ ਸਕਦੇ ਹੋ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.